ਹਾਲ ਹੀ ਦੇ ਵਿੱਚ ਇੱਕ ਮਾਮਲਾ ਭਖਦਾ ਨਜ਼ਰ ਆਇਆ ਹੈ, ਜਿਸ ਨੂੰ ਲੈ ਕੇ ਪਰਮਜੀਤ ਸਿੰਘ ਪੰਜਵੜ, ਕੇ ਸੀ ਐਫ ਦਾ ਉਹ ਲੀਡਰ ਜਿਸ ਨੂੰ ਪਾਕਿਸਤਾਨ ਦੀ ਸਰਜ਼ਮੀਨ ਦੇ ਉੱਤੇ ਮਾਰ ਗਿਰਾਇਆ ਗਿਆ, ਉਸ ਦਾ ਕਤਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਅਚਾਨਕ ਸੁਰਖੀਆਂ ਜਿਹੜੀਆਂ ਨੇ ਉਹ ਤੇਜ਼ ਹੋ ਜਾਂਦੀਆਂ, ਸਰਗਰਮੀਆਂ ਤੇਜ਼ ਹੋ ਜਾਂਦੀਆਂ ਨੇ। ਉਸ ਮਾਮਲੇ ਨੂੰ ਲੈ ਕੇ, ਉਸ ਕੇ ਸੀ ਐਫ ਦੇ ਲੀਡਰ ਦੀ ਤਸਵੀਰ ਨੂੰ ਲੈ ਕੇ ਮਾਮਲਾ ਭਖਿਆ ਹੈ। ਜਿਹੜੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਲਾਉਣ ਦੀ ਚਰਚਾ ਚੱਲਦੀ ਪਈ ਹੈ, ਉਸ ਨੂੰ ਰੋਕਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਤਸਵੀਰ ਨੂੰ ਨਾ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਔਰ ਜਿਹੜੇ ਇਸ ਤਸਵੀਰ ਦੇ ਖਿਲਾਫ ਨੇ, ਉਹਨਾਂ ਦੇ ਵਿੱਚੋਂ ਇੱਕ ਲੀਡਰ ਨੇ ਜਿਨ੍ਹਾਂ ਦਾ ਨਾਮ ਉਪਕਾਰ ਸਿੰਘ ਸੰਧੂ ਹੈ, ਉਹ ਸਾਡੇ ਨਾਲ ਮੌਜੂਦ ਨੇ ਇਸ ਵੇਲੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿਉਂ ਇਸ ਗੱਲ ਦੀ ਵਿਰੋਧਤਾ ਕਰ ਰਹੇ ਆ ਔਰ ਖਾਸ ਕਰਕੇ ਪਰਮਜੀਤ ਸਿੰਘ ਪੰਜਵੜ ਕੌਣ ਹੈ ਅਸਲ ਦੇ ਵਿੱਚ, ਪਰਮਜੀਤ ਸਿੰਘ ਪੰਜਵੜ ਦੀ ਅਸਲੀਅਤ ਕੀ ਹੈ, ਇਤਿਹਾਸ ਕੀ ਹੈ। ਉਪਕਾਰ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਪਕਾਰ ਸਿੰਘ ਜੀ, ਤੁਸੀਂ ਇਸ ਗੱਲ ਦੀ ਵਿਰੋਧਤਾ ਕਰਦੇ ਪਏ ਹੋ ਕਿ ਉਹ ਤਸਵੀਰ ਜਿਹੜੀ ਆ ਉਹ ਨਹੀਂ ਲੱਗਣੀ ਚਾਹੀਦੀ, ਇਹਦਾ ਕਾਰਨ ਕੀ ਹੈਗਾ?
ਬਿਲਕੁਲ ਵਿਰੋਧਤਾ ਕਰਦਾ ਜੀ। ਉਹ ਸਰਕਾਰੀ ਬੰਦਾ ਸੀ, ਏਜੰਸੀਆਂ ਦਾ ਬੰਦਾ ਸੀ, ਏਜੰਸੀਆਂ ਦਾ ਹੱਥ ਠੋਕਾ ਬਣ ਕੇ ਉਹਨੇ ਬਹੁਤ ਸਾਰੇ ਆਪਣਿਆਂ ਦੇ ਕਤਲ ਕੀਤੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਜ਼ਦੀਕੀ ਸਾਥੀਆਂ ਦੇ, ਜਿਨ੍ਹਾਂ ਦਾ ਕਿ ਸੰਘਰਸ਼ ਵਿੱਚ ਬਹੁਤ ਵੱਡਾ ਯੋਗਦਾਨ ਸੀ, ਜਿਨ੍ਹਾਂ ਚੋਂ ਇੱਕ ਮੇਰਾ ਛੋਟਾ ਬ੍ਰਦਰ ਹਰਮਿੰਦਰ ਸਿੰਘ ਸੰਧੂ ਸੀ ਔਰ ਬਹੁਤ ਸਾਰੇ ਹੋਰ ਸਨ, ਜਿਵੇਂ ਕਿ ਆਪਣਾ ਗੁਰਿੰਦਰ ਸਿੰਘ ਭੋਲਾ, ਸੁਖਵੰਤ ਸਿੰਘ ਅੱਕਾਂ ਵਾਲੀ।
ਹੂੰ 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 ਹੂੰ
ਔਰ ਇਹ ਸ਼੍ਰੀਮਾਨ ਜੀ ਹਥਿਆਰ ਕੌਮੀ ਕਾਰਜ ਲਈ ਜਿਹੜੇ ਹਥਿਆਰ ਸਨ, ਇਹ ਦੁਸਹਿਰੇ ਨਾਲ ਦੁਸਹਿਰਾ ਮੇਲਦੇ ਸਨ ਕਿ ਇੱਕ ਦੁਸਹਿਰਾ, ਇੱਕ ਦਾ ਦੁਸਹਿਰਾ ਹੋਏਗਾ ਤੇ ਦੂਜੇ ਨੂੰ ਮਾਰਾਂਗੇ।
ਹੂੰ ਹੂੰ ਹੂੰ
ਲੜਾਈ ਤੇ ਹੈਗੀ ਸੀ ਸਰਕਾਰ ਨਾਲ ਲੜਨੀ, ਤੇ ਆਪਾਂ ਆਪਣਿਆਂ ਨੂੰ ਹੀ ਦੁਸਹਿਰੇ ਮਿਲਣ ਲੱਗ ਪਏ।
ਹੂੰ ਹੂੰ
ਇਹ ਹਰਮਿੰਦਰ ਸਿੰਘ ਸੰਧੂ ਨੂੰ ਘਰ ਆ ਕੇ ਧੋਖੇ ਨਾਲ ਮਾਰਦੇ ਆ, ਮਿਲਣ ਆਉਣ ਦੇ ਬਹਾਨੇ।
ਹੂੰ ਹੂੰ ਹੂੰ
ਉਸ ਤੋਂ ਦਸ ਦਿਨ ਪਹਿਲਾਂ ਸੁਖਵੰਤ ਸਿੰਘ ਅੱਕਾਂ ਵਾਲੀ ਨੂੰ ਮਾਰਦੇ ਮਾਰਦੇ ਆ। ਉਹਦਾ ਦੁਸਹਿਰਾ ਹੁੰਦਾ ਤੇ ਹਰਮਿੰਦਰ ਸਿੰਘ ਸੰਧੂ ਨੂੰ ਮਾਰਦੇ ਆ।
ਹੂੰ
ਹਰਮਿੰਦਰ ਸਿੰਘ ਸੰਧੂ ਦੇ ਦੁਸਹਿਰੇ ਤੋਂ ਬਾਅਦ ਇਹ ਚਮਕੌਰ ਸਿੰਘ ਰੋਡੇ, ਭੁਪਿੰਦਰ ਸਿੰਘ ਲੌਂਗੀਆ, ਪ੍ਰੇਮ ਸਿੰਘ ਪਾਤੜਾਂ, ਜਗਦੀਸ਼ ਸਿੰਘ ਰੋਡੇ, ਜਗਦੇਵ ਸਿੰਘ ਖੁੱਜੀਆਂ ਖੁੱਡੀਆਂ, ਹਰੀਆ ਸਿੰਘ ਘੁੰਮਣ ਦੇ ਪਿਤਾ, ਇਸ ਤਰ੍ਹਾਂ ਕਾਫੀ ਬੰਦਿਆਂ ਦੇ ਇਹਨਾਂ ਨੇ ਕਤਲ ਕੀਤੇ ਨੇ ਉਸ ਵੇਲੇ ਪੰਜ ਵਾਰ ਹੁਣਾਂ ਨੇ,
ਹੂੰ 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 ਅੱਛਾ ਹੂੰ
ਜਿਹੜਾ ਕਿ ਆਪਣੇ ਆਪ ਨੂੰ ਕਹਿੰਦੇ ਆ ਵੀ ਜਾਂ ਜਿਨ੍ਹਾਂ ਨੂੰ ਆਪਾਂ ਇਹ ਜਰਨੈਲ ਕਹਿ ਰਹੇ ਜਾਂ ਜਿਨ੍ਹਾਂ ਦੀ ਕਹਿੰਦੇ ਕਿ ਇੱਥੇ ਫੋਟੋ ਲੱਗਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹ ਸ਼੍ਰੀਮਾਨ ਜੀ ਜਦੋਂ ਇਲੈਕਸ਼ਨਾਂ ਆਉਂਦੀਆਂ, ਉੱਨੀ ਸੌ ਇਕਾਨਵੇਂ ਚ ਇਲੈਕਸ਼ਨਾਂ ਤੁਹਾਨੂੰ ਯਾਦ ਹੋਊਗਾ, ਬਿਲਕੁਲ ਲਾਸਟ ਡੇ ਇਲੈਕਸ਼ਨਾਂ ਕੈਂਸਲ ਕਰ ਦਿੱਤੀਆਂ ਗਈਆਂ ਸੀ।
ਹੂੰ
ਤੇ ਉਸ ਵੇਲੇ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਖੜੇ ਸਨ, ਉਹ ਕੋਈ ਸਤਾਈ ਕਹਿੰਦਾ, ਕੋਈ ਪੱਚੀ ਪੈਂਤੀ ਕਹਿੰਦਾ ਹੈ, ਮਤਲਬ ਉਹ ਉਮੀਦਵਾਰ ਅਕਾਲੀ ਦਲ ਦੇ ਪੰਜ ਵਾਰ ਹੁਣਾਂ ਨੇ ਮਾਰੇ, ਕਿਉਂਕਿ ਇਹ ਸੁਰਿੰਦਰ ਕੈਰੋਂ ਦੇ ਹੀ ਘਰ ਰਹਿੰਦਾ ਸੀ, ਉਹਦੀ ਗੱਡੀ 'ਚ ਰਹਿੰਦਾ ਸੀ, ਜਿਹੜਾ ਕਾਂਗਰਸੀ ਐਮਪੀ ਸੀ ਉਸ ਵੇਲੇ।
ਹੂੰ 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 ਹੂੰ
ਤੇ ਜਦੋਂ ਉੱਨੀ ਸੌ ਬਾਨਵੇਂ ਦੀ ਇਲੈਕਸ਼ਨ ਆਉਂਦੀ ਆ, ਇਹ ਡੰਡੇ ਨਾਲ, ਛਿੱਤਰ ਨਾਲ, ਗੋਲੀ ਦੇ ਜ਼ੋਰ ਨਾਲ ਬਾਈਕਾਟ ਕਰਵਾਉਂਦੇ ਆ।
ਹੂੰ
ਬਾਈਕਾਟ ਕਰਵਾ ਕੇ ਤੇ ਕਾਂਗਰਸ ਦੀ ਸਰਕਾਰ ਬਣਦੀ ਹੈ, ਜਿਹੜੇ ਢਾਈ ਢਾਈ ਹਜ਼ਾਰ ਵੋਟਾਂ ਲੈ ਕੇ ਐਮਐਲਏ ਬਣ ਜਾਂਦੇ ਆ, ਔਰ ਉਹਨਾਂ ਇੱਕ ਵੀ ਬੰਦਾ ਕਾਂਗਰਸ ਦਾ ਇਹਨਾਂ ਨੇ ਨਹੀਂ ਮਾਰਿਆ, ਕੋਈ ਇੱਕ ਵੀ ਉਸ ਇਲੈਕਸ਼ਨ 'ਚ ਨਹੀਂ ਮਾਰਿਆ।
ਹੂੰ
ਮਤਲਬ ਸਪਸ਼ਟ ਹੀ ਆ, ਕੋਈ ਜਾਣਨ ਦੀ ਬੜਾ ਕਲੀਅਰ, ਮਤਲਬ ਜਿਹੜਾ ਸ਼ੀਸ਼ਾ ਨਾ ਸਾਫ਼ ਹੈ, ਧੁੰਦਲਾ ਵੀ ਨਹੀਂ ਹੈ, ਬਿਲਕੁਲ ਸਾਫ਼ ਆ ਕਿ ਇਹ ਸਰਕਾਰੀ ਬੰਦੇ ਸਨ। ਬੇਅੰਤ ਸਿੰਘ ਬੁੱਚੜ ਦੀ ਸਰਕਾਰ ਬਣਾਈ, ਜਿਨੇ ਕਿੰਨਾ ਨੌਜਵਾਨਾਂ ਦਾ ਘਾਣ ਕੀਤਾ, ਇਨੋਸੈਂਟ ਮਾਰੇ, ਉਹਦੇ ਲਈ ਇਹ ਪੰਜਵੜ ਗਰੁੱਪ ਦਲਜੀਤ ਸਿੰਘ ਬਿੱਟੂ ਤੇ ਪੰਜਵੜ ਹੋਣੀ ਜ਼ਿੰਮੇਵਾਰ ਨੇ। ਬਾਈਕਾਟ ਨਾ ਕਰਾਉਂਦੇ ਉਸ ਵੇਲੇ ਸਰਦਾਰ ਸਿਮਰਨ ਸਿਮਰਨਜੀਤ ਸਿੰਘ ਮਾਨ ਦੇ ਹੱਕ ਵਿੱਚ ਹਵਾ ਚੱਲ ਰਹੀ ਸੀ, ਹਕੂਮਤ ਡਰਦੀ ਸੀ ਕਿ ਇਹਨਾਂ ਦੀ ਸਰਕਾਰ ਬਣ ਜਾਣੀ ਆ, ਇਸ ਕਰਕੇ ਇਹਨਾਂ ਲੋਕਾਂ ਨੂੰ ਵਰਤ ਕੇ ਤੇ ਉਹਨਾਂ ਨੇ ਇਹਨਾਂ ਕੌਮ ਦਾ ਘਾਣ ਕੀਤਾ ਇਹਨਾਂ ਲੋਕਾਂ ਨੇ, ਇਸ ਕਰਕੇ ਇਹਨਾਂ ਦੀ ਤਸਵੀਰ ਲੱਗਣੀ ਨਹੀਂ ਬਣਦੀ। ਇੱਕ ਗੱਲ ਮੈਂ ਹੋਰ ਐਡ ਕਰ ਦਿਆਂ ਕਿ ਅੱਜ ਤੋਂ ਚਾਰ ਸਾਲ ਪਹਿਲਾਂ ਜਿਹੜਾ ਪਿੰਕੀ ਕੈਟ ਆ, ਉਹਨੇ ਦੱਸਿਆ ਸੀ ਵੀਡੀਓ ਦੇ ਨਾਲ, ਉਹਨੇ ਚੈਲੰਜ ਕੀਤਾ ਸੀ ਕਿ ਮੇਰੇ ਸਾਹਮਣੇ ਜਿਹੜਾ ਮਰਜ਼ੀ ਆ ਕੇ ਬੈਠੇ ਤੇ ਮੈਂ ਪ੍ਰੂਵ ਕਰਾਂਗਾ ਕਿ ਪੰਜਵੜ ਨੂੰ ਉਹਨੇ ਨੇਪਾਲ ਤੋਂ ਫੜਿਆ ਤੇ ਕੋਈ ਏਜੰਸੀ ਕਿਸੇ ਦਾ ਫੋਨ ਆਇਆ ਤੇ ਉਹਨੂੰ ਛੱਡਣਾ ਪੈ ਗਿਆ। ਉਸ ਤੋਂ ਬਾਅਦ ਪੰਜਵੜ ਦੀ ਘਰਵਾਲੀ ਤਿਹਾੜ ਜੇਲ੍ਹ ਦੇ ਵਿੱਚੋਂ ਪਾਸਪੋਰਟ ਬਣਵਾ ਕੇ ਤੇ ਉਹ ਪੰਜਵੜ ਕੋਲ ਪੰਜਵੜ ਦੇ ਕੋਲ ਲਾਹੌਰ ਪਹੁੰਚਾਈ ਗਈ। ਇਹ ਹੋਰ ਕਿਸੇ ਹੋਰ ਕੀ ਸਬੂਤ ਚਾਹੀਦੇ ਆ ਸਰਕਾਰੀ ਹੋਣ ਦੇ, ਕਿੰਨੇ ਮੈਂ ਤੁਹਾਨੂੰ ਦੱਸ ਦਿੱਤੇ ਆ। ਔਰ ਜਿਹੜੇ ਇਹਦੀ ਮੌਤ ਦੀ ਗੱਲ, ਮਰਨ ਦੀ ਗੱਲ ਹੈ, ਸਰਕਾਰ ਨੇ ਨਹੀਂ ਮਾਰਿਆ, ਇਹ ਉੱਥੇ ਧੰਦਾ ਕਰਦਾ ਸੀ ਨਸ਼ੇ ਦਾ, ਆਪਣੇ ਲੈਣ ਦਾ ਲੈਣ ਦੇਣ ਦੇ ਮਸਲੇ ਦੇ ਵਿੱਚ ਇਹਦੇ ਭਾਈਵਾਲਾਂ ਨੇ ਮਾਰਿਆ ਇਹਨੂੰ। ਇੱਥੇ ਜੰਮੂ ਜੇਲ੍ਹ 'ਚ ਬੰਦੇ ਬੰਦ ਨੇ ਜਿਹੜੇ ਕਿ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਹੋਈ ਸੀ, ਫੜੇ ਗਏ ਸੀ, ਨਸ਼ਾ ਫੜਿਆ ਗਿਆ ਸੀ ਉਹਨਾਂ ਕੋਲੋਂ, ਤੇ ਉਹਨਾਂ ਨੇ ਕਬੂਲ ਕੀਤਾ ਸੀ ਕਿ ਸਾਨੂੰ ਇਹ ਨਸ਼ਾ ਪਰਮਜੀਤ ਸਿੰਘ ਪੰਜਵੜ ਕੋਲੋਂ ਆਉਂਦਾ ਪਾਕਿਸਤਾਨ ਤੋਂ। ਇਹ ਕਾਰਨ ਨੇ ਜੀ ਇਹਨਾਂ, ਇਹ ਕਾਰਨ ਨੇ। ਤੇ ਸਾਡੀ ਕੌਮ ਹਮੇਸ਼ਾ ਇਸ ਤਰ੍ਹਾਂ ਧੋਖਾ ਖਾਂਦੀ ਆਉਂਦੀ ਹੈ ਕਿ ਪਹਿਚਾਣ ਨਹੀਂ ਕਰਦੀ ਕਿ ਕੌਣ ਸਹੀ ਹੈ ਤੇ ਕੌਣ ਗਦਾਰ ਹੈ।
ਹੂੰ ਅੱਛਾ, ਤੁਹਾਡੇ ਤੁਹਾਡੇ ਭਾਈ ਸਾਹਿਬ ਬਾਰੇ ਤੁਸੀਂ ਜ਼ਿਕਰ ਕੀਤਾ, ਹਰਮਿੰਦਰ ਸਿੰਘ ਸੰਧੂ ਬਾਰੇ ਤੁਸੀਂ ਜ਼ਿਕਰ ਕੀਤਾ। ਜਦੋਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਉਸ ਚੀਜ਼ ਨੂੰ ਲੈ ਕੇ ਤਾਂ ਇੱਕ ਇਹ ਵੀ ਨੈਰੇਟਿਵ ਸਾਹਮਣੇ ਆਉਂਦਾ ਕਿ ਉਸ ਵੇਲੇ ਕੁਝ ਚਾਰ ਜਥੇਬੰਦੀਆਂ ਨੇ ਉਹ ਜ਼ਿੰਮੇਵਾਰੀ ਚੁੱਕੀ ਸੀ। ਚਾਰ ਜਥੇਬੰਦੀਆਂ ਦੇ ਵਿੱਚੋਂ ਇੱਕ ਜਥੇਬੰਦੀ ਪੰਜਵੜ ਦੀ ਵੀ ਸੀ। ਕਹਿੰਦੇ ਅਜੇ ਤੱਕ ਤਾਂ ਇਹ ਕਲੀਅਰ ਹੀ ਨਹੀਂ ਹੋ ਸਕਿਆ ਕਿ ਅਸਲ ਦੇ ਵਿੱਚ ਉਹ ਕਤਲ ਕੀਤਾ ਕਿਹਨੇ ਆ।
ਨਹੀਂ, ਬਿਲਕੁਲ ਕਲੀਅਰ ਹੈ ਜੀ। ਇੱਕ ਗੱਲ ਤਾਂ ਇਹ ਹੈ ਕਿ ਕੋਈ ਚਾਰ ਜਥੇਬੰਦੀਆਂ ਨਹੀਂ, ਇਹ ਕੀ ਕਰਦੇ ਸਨ, ਮੰਨ ਲਓ ਪੰਜਵੜ ਹੋਣਾ ਨੇ ਮਾਰਿਆ ਨਾ ਤੇ ਉਹ ਪੇਪਰ ਜਾਂ ਸੁੱਟ ਸੁੱਟ ਦੇਣਾ ਜਾਂ ਕਬੂਲ ਕਰ ਲੈਣਾ ਚਾਰੇ ਬੰਦੀਆਂ ਜਥੇਬੰਦੀਆਂ ਦਾ ਨਾਂ ਲਿਖ ਕੇ। ਮੇਰੇ ਕੋਲ ਉਸ ਵੇਲੇ ਦੀਆਂ ਅਖਬਾਰਾਂ ਨੇ ਜਿਹਦੇ ਵਿੱਚ ਬੱਬਰ ਖਾਲਸਾ ਨੇ ਕੰਡੈਮ ਕੀਤਾ ਵੀ ਸਾਡਾ ਨਾਂ ਵਰਤ ਕੇ ਇਹ ਕੁਛ ਨਾ ਕੀਤਾ ਜਾਵੇ, ਉਹਨਾਂ ਨੇ ਬੜਾ ਉਸ ਤੇ ਗੁੱਸਾ ਪ੍ਰਗਟਾਇਆ ਸੀ। ਔਰ ਜਿਹੜਾ ਕਲੀਅਰ
ਉਸ ਵੇਲੇ ਇਸ ਚੀਜ਼ ਦੇ ਖਿਲਾਫ ਸੀ ਜਾਂ ਕਹਿ ਦਈਏ ਪੰਜਵੜ ਦੇ ਖਿਲਾਫ ਸੀ?
ਹਾਂਜੀ।
ਬੱਬਰ ਖਾਲਸਾ ਵੀ ਪੰਜਵੜ ਦੇ ਖਿਲਾਫ ਸੀ ਮਤਲਬ ਕਿ।
ਹਰਮਿੰਦਰ ਹਰਮਿੰਦਰ ਸਿੰਘ ਸੰਧੂ ਦੇ ਕਤਲ ਦੇ ਉੱਤੇ ਉਹਨਾਂ ਨੇ ਵਿਰੋਧ ਕੀਤਾ ਸੀ, ਉਹਨਾਂ ਇਹਨੂੰ ਗਲਤ ਕਿਹਾ ਸੀ। ਮੈਂ ਥੋੜਾ ਜਿਹਾ ਬਿਆਨ ਪੜ੍ਹ ਦਵਾਂ। ਬੱਬਰ ਖਾਲਸਾ ਵੱਲੋਂ ਭਾਈ ਹਰਮਿੰਦਰ ਸਿੰਘ ਜੀ ਸੰਧੂ ਦੇ ਕਤਲ ਦੀ ਆੜ ਵਿੱਚ ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਕੋਰ ਵਾਲਾ ਰੂਪ ਧਾਰਨ ਕਰਨ ਵਾਲੀਆਂ ਜਥੇਬੰਦੀਆਂ ਵੱਲੋਂ ਕੀਤੇ ਝੂਠੇ ਪ੍ਰਾਪੇਗੰਡੇ ਦਾ ਸਮੂਹ ਸੰਗਤਾਂ ਨੂੰ ਸਪਸ਼ਟੀਕਰਨ।
ਹੂੰ ਹੂੰ
ਉਹ ਸਪਸ਼ਟੀਕਰਨ ਦਿੰਦੇ ਬਕਾਇਦਾ ਕਿ ਕਹਿੰਦੇ ਮੌਕਾ ਪ੍ਰਸਤ ਚੌਧਰ ਤੇ ਸ਼ੋਹਰਤ ਦੇ ਭੁੱਖਿਆਂ ਲੀਡਰਾਂ ਨੇ ਬਗੈਰ ਕਿਸੇ ਸਬੂਤ ਦੇ, ਬਗੈਰ ਕੋਈ ਖੋਜ ਜਾਂ ਜਾਂਚ ਪੜਤਾਲ ਕੀਤਿਆਂ ਆਪਣੀਆਂ ਵਿਹੋ ਭਰੀਆਂ ਜੀਭਾਂ ਦੇ ਮੂੰਹ ਬੱਬਰ ਖਾਲਸਾ ਵੱਲ ਨੂੰ ਖੋਲ ਦਿੱਤੇ ਆ।
ਹੂੰ ਹੂੰ ਹੂੰ
ਹਾਲਾਂਕਿ ਇਹ ਗੱਲ ਸੂਰਜ ਦੀ ਰੋਸ਼ਨੀ ਵਾਂਗ ਸਾਫ਼ ਤੇ ਕਲੀਅਰ ਆ ਕਿ ਬੱਬਰ ਖਾਲਸਾ ਦਾ ਇਹਦੇ ਵਿੱਚ ਕੋਈ ਹੱਥ ਨਹੀਂ ਸੀ।
ਹੂੰ ਹੂੰ
ਇਹ ਬੱਬਰ ਖਾਲਸਾ ਕਹਿੰਦੇ ਆ।
ਹੂੰ
ਔਰ ਜਿੰਦਾ ਸੁੱਖਾਂ ਦੀ ਚਿੱਠੀ ਆਉਂਦੀ ਆ, ਮੇਰੇ ਕੋਲ ਪਈ ਆ, ਉਹ ਮੈਂ ਜੇ ਕਹੋ ਤੇ ਚਾਰ ਲਾਈਨਾਂ ਪੜ੍ਹ ਕੇ ਸੁਣਾ ਦਿੰਦਾ।
ਠੀਕ ਹੈ ਜੀ। ਹੂੰ
ਇੰਨੀਆਂ ਲਾਹਨਤਾਂ ਪਾਈਆਂ ਉਹਨਾਂ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਬੋਲਦੇ ਆ ਚਾਰ ਲਾਈਨਾਂ ਮੈਂ।
ਜੀ ਪਲੀਜ਼, ਬਿਲਕੁਲ ਬਿਲਕੁਲ ਜੀ ਬਿਲਕੁਲ।
ਮਤਲਬ ਉਹ ਚਿੱਠੀ ਲਿਖਦੇ ਆ ਕਿ ਖਾਲਿਸਤਾਨ ਦਾ ਮਸੀਹਾ ਮਹਾਨ ਸੂਰਬੀਰ, ਸਾਡੇ ਦਿਲ ਦੀ ਧੜਕਣ, ਸਾਡਾ ਵੀਰ ਭਾਈ ਹਰਮਿੰਦਰ ਸਿੰਘ ਸੰਧੂ ਸ਼ਹੀਦ ਕਰ ਦਿੱਤਾ ਗਿਆ। ਸੰਧੂ ਵੀਰ ਸਾਡੇ ਦਿਲ ਦੀ ਆਵਾਜ਼ ਸੀ।
ਹੂੰ
ਅਸੀਂ ਅੱਜ ਆਵਾਜ਼ ਰੁਕਦੀ, ਸਾਨੂੰ ਅੱਜ ਆਵਾਜ਼ ਰੁਕਦੀ ਨਗਰ ਨਜ਼ਰ ਆ ਰਹੀ ਹੈ।
ਹੂੰ
ਸੰਧੂ ਵੀਰ ਸਾਡੀ ਮੁਲਾਕਾਤ ਕਰਕੇ ਗਿਆ ਸੀ।
ਹੂੰ
ਵੀਰ ਖਾਲਿਸਤਾਨ ਵਾਸਤੇ ਹਰ ਕੁਰਬਾਨੀ ਕਰਨ ਨੂੰ ਤਿਆਰ ਸੀ, ਇੱਕ ਇੱਕ ਖੂਨ ਦਾ ਕਤਰਾ ਵਹਾਉਣ ਲਈ ਤਿਆਰ ਸੀ।
ਹੂੰ ਹੂੰ
ਅਸੀਂ ਇਹ ਸਮਝਦੇ ਹਾਂ ਕਿ ਸੰਧੂ ਦਾ ਨਹੀਂ, ਸਾਡਾ ਕਤਲ ਕੀਤਾ ਗਿਆ ਹੈ।
ਹੂੰ
ਅਸੀਂ ਫਾਂਸੀ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਮਰਿਆ ਮਹਿਸੂਸ ਕਰ ਰਹੇ ਹਾਂ।
ਹੂੰ
ਸੰਧੂ ਵੀਰ ਸਾਡੀ ਜਾਨ ਸੀ, ਸਾਡਾ ਦਿਲ ਸੀ, ਉਸ ਦੇ ਦਿਲ ਦੇ ਨਾਲ ਸਾਡਾ ਦਿਲ ਧੜਕਦਾ ਸੀ।
ਹੂੰ
ਇਹ ਜਿੰਦਾ ਤੇ ਸੁੱਖਾ ਜਿਨ੍ਹਾਂ ਨੇ ਕਿੰਨੇ ਕੌਮੀ ਕਾਰਜ ਕੀਤੇ ਆ, ਇਹ ਉਹਨਾਂ ਦੀ ਚਿੱਠੀ।
ਹੂੰ ਹੂੰ ਹੂੰ
ਔਰ ਇਸ ਤੋਂ ਇਲਾਵਾ ਦਲ ਖਾਲਸਾ ਦੇ ਆਪਣਾ ਗਜਿੰਦਰ ਸਿੰਘ, ਉਹਨਾਂ ਦੀ ਚਿੱਠੀ ਆਈ ਬਕਾਇਦਾ ਮੇਰੇ ਹੀ ਨਾਂ ਤੇ, ਪਿਆਰੇ ਵੀਰ ਉਪਕਾਰ ਸਿੰਘ ਜੀ ਫਤਿਹ ਬੁਲਾ ਕੇ, ਹਰਮਿੰਦਰ ਸਿੰਘ ਸੰਧੂ ਦੇ ਦੁਖਦਾਈ ਕਤਲ ਦੀ ਖਬਰ ਨੇ ਸਾਨੂੰ ਇੱਥੇ ਬਹੁਤ ਡੂੰਘਾ ਸਦਮਾ ਪਹੁੰਚਾਇਆ ਹੈ, ਕਿਉਂਕਿ ਪਾਕਿਸਤਾਨ 'ਚ ਸੀ ਨਾ।
ਹੂੰ ਠੀਕ ਹੈ।
ਇਹ ਇਹ ਕਾਰਾ ਅਤਿ ਨਿੰਦਣਯੋਗ ਹੈ, ਚਾਹੇ ਕਿਸੇ ਵੱਲੋਂ ਵੀ ਕੀਤਾ ਗਿਆ ਹੋਵੇ।
ਹੂੰ ਹੂੰ
ਵਿਚਾਰਾਂ ਦਾ ਫਰਕ ਜਾਂ ਜਥੇਬੰਦਕ ਮਤਭੇਦ ਕਦੇ ਵੀ ਕਤਲ ਦਾ ਆਧਾਰ ਨਹੀਂ ਬਣਦੇ।
ਹੂੰ
ਜਿਸ ਨੇ ਵੀ ਇਹ ਕਾਰਾ ਕੀਤਾ ਉਸਨੇ ਦਿੱਲੀ ਦੇ ਹਾਕਮਾਂ ਦੀ ਸੇਵਾ ਹੀ ਕੀਤੀ ਹੈ। ਇਹ ਗਜਿੰਦਰ ਸਿੰਘ ਕਹਿੰਦਾ ਦਲ ਖਾਲਸਾ ਵਾਲਾ।
ਹੂੰ
ਤੇ ਇਸ ਤੋਂ ਇਲਾਵਾ ਜਥੇਦਾਰ ਗੁਰਦੇਵ ਸਿੰਘ ਕੌਂਕੇ, ਆਪਣਾ ਮਾਨੋਚਾਲ, ਬਹੁਤ ਸਾਰੇ ਜਾਣਿਆਂ ਨੇ ਇਹਨੂੰ ਇਹਦਾ ਮਤਲਬ ਨਿਖੇਧੀ ਕੀਤੀ ਕਿ ਇਹ ਬਹੁਤ ਜ਼ਿਆਦਾ ਗਲਤ ਕੀਤਾ ਜੋ ਵੀ ਇਹਨਾਂ ਨੇ ਕੀਤਾ ਹੈ।
ਠੀਕ ਹੈ। ਹੂੰ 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 ਠੀਕ ਹੈ।
ਤੇ ਮਤਲਬ ਇੱਕ ਛੋਟੀ ਜਿਹੀ ਗੱਲ, ਇੱਕ ਛੋਟੀ ਜਿਹੀ ਗੱਲ, ਇਹ ਦੋਨਾਂ ਨੂੰ ਛੱਡ ਕੇ, ਇਹ ਜਿਹੜੇ ਦੋ ਪੰਜਵੜ ਸਨ, ਲਾਭ ਸਿੰਘ ਪੰਜਵੜ ਤੇ ਪਰਮਜੀਤ ਪੰਜਵੜ, ਹੋਰ ਜਿੰਨੇ ਵੀ ਜਰਨੈਲ ਰਹੇ ਆ, ਖਾੜਕੂ ਲੀਡਰ ਰਹੇ ਆ ਹੋਏ ਆ, ਜਿਵੇਂ ਕਿ ਮਨਮੀਤ ਸਿੰਘ ਝੁਹਾੜ ਚਹੇੜੂ ਜਿਹੜਾ ਪਹਿਲਾ ਇਹਦਾ ਖਾਲਸਾ ਕਮਾਂਡੋ ਫੋਰਸ ਦਾ ਜਨਰਲ ਸੀ ਲਾਭ ਸਿੰਘ ਤੋਂ ਪਹਿਲਾਂ, ਫਿਰ ਕਮਰਜੀਤ ਸਿੰਘ ਸੁਲਤਾਨਵਿੰਡ, ਮਾਨੋ ਚਾਹਲ, ਸੀਤਲ ਸਿੰਘ ਮੱਤੇਵਾਲ ਤੇ ਬੱਬਰ ਤੇ ਅਵਤਾਰ ਸਿੰਘ ਬਰੱਬਾ, ਇਹਨਾਂ ਚੋਂ ਕਿਸੇ ਨੇ ਭਰਾ ਮਾਰੂ ਜੰਗ ਨਹੀਂ ਕੀਤੀ।
ਅੱਛਾ ਸੰਧੂ ਸਾਹਿਬ, ਉਸ ਵੇਲੇ ਜੀ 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 ਹੂੰ ਜੀ ਹੂੰ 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 ਹੂੰ।
ਕੋਈ ਇੱਕ ਬੰਦਾ ਕੌਮੀ ਕਾਰਜ ਵਾਲਾ ਨਹੀਂ ਮਾਰਿਆ, ਸਿਰਫ ਇਹ ਦੋ ਬੰਦੇ ਜਿਹੜੇ ਨੇ ਇਹਨਾਂ ਨੇ ਇੰਨਾ ਘਾਣ ਕੀਤਾ, ਆਪਣਿਆਂ ਨੂੰ ਮਤਲਬ ਗੱਡੀ ਚੜਾਉਂਦੇ ਰਹੇ ਆ, ਮਾਰਦੇ ਰਹੇ ਆ ਤੇ ਸਰਕਾਰ ਦੀ ਮਦਦ ਕਰਦੇ ਰਹੇ ਆ। ਤੁਸੀਂ ਗੱਲ ਕਰਨ ਲੱਗੇ ਸੀ।
ਮੈਂ ਮੈਂ ਬਿਲਕੁਲ ਲਾਭ ਸਿੰਘ ਤੇ ਵੀ ਆਉਣਾ, ਪਰ ਪਹਿਲਾਂ ਮੇਰਾ ਇੱਕ ਸਵਾਲ ਹੈਗਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਕਹਿੰਦੇ ਕਿ ਸਰਦਾਰ ਹਰਮਿੰਦਰ ਸਿੰਘ ਨੂੰ ਲੈ ਕੇ ਇਹ ਵੀ ਚਰਚਾ ਬਣ ਗਈ ਸੀ ਕਿ ਜੇਲ੍ਹ ਦੇ ਅੰਦਰ ਜਾਂ ਫਿਰ ਜਿਹੜੇ ਸਰਦਾਰ ਹਰਮਿੰਦਰ ਸਿੰਘ ਦੀ ਉੱਦਾਂ ਗੱਲ ਕਰੀਏ, ਉਹ ਡੀਪ ਸਟੇਟ ਦੇ ਨਾਲ ਇੱਕ ਕਨੈਕਸ਼ਨ ਦੇ ਵਿੱਚ ਆ ਗਏ ਸੀ, ਤੇ ਉਦੋਂ ਇਹ ਗੱਲ ਚੱਲ ਪਈ ਕਿ ਸਰਦਾਰ ਹਰਮਿੰਦਰ ਸਿੰਘ ਜਿਹੜੇ ਨੇ ਉਹ ਵਾਅਦਾ ਖਿਲਾਫੀਆਂ ਕਰ ਰਹੇ ਜਾਂ ਫਿਰ ਉਹ ਸਾਡੇ ਖਿਲਾਫ ਹੋ ਗਏ ਆ, ਕੁਝ ਏਦਾਂ ਦਾ ਨੈਰੇਟਿਵ ਚੱਲਦਾ ਪਿਆ ਸੀ ਉਸ ਵੇਲੇ।
ਹਾਂਜੀ ਹਾਂਜੀ, ਇਹ ਸਰਕਾਰਾਂ ਵੀ ਤੇ ਇਹ ਇਹ ਲੋਕ ਨੈਰੇਟਿਵ ਚਲਾਉਂਦੇ ਹੁੰਦੇ ਆ, ਹਰ ਗੱਲ 'ਚ ਝੂਠੇ ਹੋਏ। ਅਸੀਂ ਤੇ ਉਦੋਂ ਦੇ ਚੈਲੰਜ ਕਰਨ ਡਏ ਆ, ਆਓ ਚੈਨਲ ਦੇ ਆਓ, ਚੈਨਲ ਚੈਨਲ ਤੇ ਆਓ ਤੇ ਲਿਆਓ, ਰੱਖੋ ਸਾਹਮਣੇ, ਦੱਸੋ ਗੱਲ, ਦੱਸ ਅੱਗੇ ਰੱਖੋ ਤੇ ਅਸੀਂ ਖੁਦ ਕਬੂਲਾਂਗੇ, ਅਸੀਂ ਖੁਦ ਹਰਮਿੰਦਰ ਸਿੰਘ ਸੰਧੂ ਨੂੰ ਗੱਦਾਰ ਕਵਾਂਗੇ। ਉਹ ਸਰਕਾਰ ਉਹਨਾਂ ਤੇ ਕੇਸ ਪਾ ਕੇ ਦਿੱਲੀ ਲੈ ਕੇ ਜਾਂਦੀ ਹੈ, ਦਿੱਲੀ ਜਾ ਕੇ ਆਫਰ ਕਰਦੀ ਹੈ ਮੁੱਖ ਮੰਤਰੀ ਬਣਨ ਦੀ, ਉਹ ਠੁਕਰਾ ਕੇ ਆਉਂਦਾ ਹੈ। ਜਦੋਂ ਵਾਪਸ ਆਉਂਦੇ ਆ, ਮੈਂ ਤੇ ਮੇਰੇ ਪਿਤਾ ਜੀ ਮੁਲਾਕਾਤ ਕਰਨ ਜਾਂਦੇ ਆ ਤੇ ਭਾਈ ਮਨਜੀਤ ਸਿੰਘ ਭਾਈ ਮਨਜੀਤ ਸਿੰਘ ਦੇ ਮਾਤਾ ਜੀ ਮੁਲਾਕਾਤ ਕਰਨ ਗਏ ਸੀ। ਉੱਥੇ ਭਾਈ ਮਨਜੀਤ ਸਿੰਘ ਦੀ ਮੈਨੂੰ ਵਰਡਿੰਗ ਸੀ ਕਿ ਇਹਨੇ ਸਾਨੂੰ ਬਾਹਰ ਨਹੀਂ ਆਉਣ ਦੇਣਾ, ਵੀ ਮਤਲਬ ਇਹ ਸਮਝੌਤਾ ਨਹੀਂ ਕਰਕੇ ਆਇਆ, ਮੰਨੀ ਨਹੀਂ ਗੱਲ ਹਕੂਮਤ ਦੀ। ਫਿਰ ਮਾਤਾ ਜੀ ਨੇ ਕਿਹਾ ਕਿ ਇੱਕ ਪੁੱਤ ਮੇਰਾ ਜਰਨੈਲ ਸਿੰਘ ਨੇ ਮਰਵਾਤਾ, ਦੂਜਾ ਸੰਧੂ ਨੇ ਮਰਵਾ ਦੇਣਾ। ਇਹ ਭਾਈ ਮਨਜੀਤ ਸਿੰਘ ਦੀ ਮਾਤਾ ਦੀ ਵਰਡਿੰਗ ਸਨ। ਉਹ ਤੇ ਹਮੇਸ਼ਾ ਹਮੇਸ਼ਾ ਸਟੈਂਡ ਤੇ ਰਿਹਾ। ਜਿਸ ਦਿਨ ਉਹ ਜੇਲ੍ਹ ਚੋਂ ਬਾਹਰ ਰਿਹਾ ਹੁੰਦਾ ਆ ਸੰਗਰੂਰ ਜੇਲ੍ਹ 'ਚ, ਤੇ ਉਹ ਪਹਿਲੇ ਦਿਨ ਹੀ ਉਹ ਖਾਲਿਸਤਾਨ ਦੀ ਐਲਾਨ ਕਰਦਾ ਵੀ ਅਸੀਂ ਖਾਲਿਸਤਾਨ ਦੀ ਲੜਾਈ ਲੜਾਂਗੇ। ਔਰ ਪਾਰਲੀਮੈਂਟ ਦੇ ਵਿੱਚ ਇਹ ਗੱਲ ਗੂੰਜੀ ਕਿ ਇੱਕ ਮਾਸ ਮੂਵਮੈਂਟ ਵਾਲੇ ਬੰਦੇ ਨੇ ਵੀ ਅੱਜ ਖਾਲਿਸਤਾਨ ਦਾ ਨਾਅਰਾ ਲਾਇਆ। ਉਸ ਤੋਂ ਬਾਅਦ ਖਾਲਸਾ ਪੰਚਾਇਤਾਂ ਸਰਕਾਰ ਦੇ ਪੈਰਲਲ ਸਰਕਾਰ ਉਹ ਬਣਾਉਣ ਲਈ ਖਾਲਸਾ ਪੰਚਾਇਤਾਂ ਦਾ ਖਰੜਾ ਤਿਆਰ ਕੀਤਾ, ਜਿਹੜਾ ਛੱਬੀ ਜਨਵਰੀ ਨੂੰ ਉਹਨੇ ਅਨਾਉਂਸ ਕਰਨਾ ਸੀ। ਔਰ ਉਸ ਵੇਲੇ ਦਾ ਪ੍ਰਧਾਨ ਮੰਤਰੀ ਵੀਪੀ ਸਿੰਘ ਬੀਬੀ ਰਜਿੰਦਰ ਕੌਰ ਬੁਲਾਰਾ ਦੇ ਰਾਹੀਂ ਇਹ ਸੁਨੇਹਾ ਭੇਜਦਾ ਹਰਮਿੰਦਰ ਸਿੰਘ ਸੰਧੂ ਨੂੰ ਕਿ ਉਹਨੂੰ ਕਹੋ ਵੀ ਖਾਲਸਾ ਪੰਚਾਇਤਾਂ ਦਾ ਸੰਕਲਪ ਛੱਡ ਦੇਵੇ, ਨਹੀਂ ਤੇ ਉਹਨੂੰ ਨਤੀਜੇ ਭੁਗਤਣੇ ਪੈਣਗੇ। ਤੇ ਉਹ ਨਤੀਜੇ ਉਹਨੇ ਭੁਗਤੇ। ਦੱਸੇ ਤੇ ਸਹੀ ਕੋ ਕਿੱਥੇ ਵੀ ਕਿਸ ਤਰ੍ਹਾਂ ਉਹ ਸਰਕਾਰ ਦਾ ਬਣ ਗਿਆ। ਸਰਕਾਰ ਦੇ ਵਿਰੁੱਧ ਲੜਾਈ ਲੜਦਾ ਰਿਹਾ, ਉਹ ਸਟੈਂਡ ਤੇ ਅੜਿਆ ਰਿਹਾ, ਕੋਈ ਸਮਝੌਤਾ ਨਹੀਂ ਕੀਤਾ, ਤੇ ਸਰਕਾਰੀ ਕਿਸ ਤਰ੍ਹਾਂ ਹੋ ਗਿਆ ਜੀ? ਜੇ ਸਰਕਾਰੀਆਂ ਦੇ ਮੈਂ ਤੁਹਾਨੂੰ ਸਬੂਤ ਦਿੱਤੇ ਆ, ਤੁਸੀਂ ਕੋਈ ਇੱਕ ਸਬੂਤ ਦੇ ਦਿਓ ਹਰਮਿੰਦਰ ਸਿੰਘ ਸੰਧੂ ਦਾ, ਅਸੀਂ ਮੰਨ ਲਵਾਂਗੇ, ਅਸੀਂ ਉਹਨੂੰ ਗੱਦਾਰ ਕਵਾਂਗੇ। ਬੜੀ ਵਾਰੀ ਇਹਨਾਂ ਨੂੰ ਚੈਲੰਜ ਕੀਤਾ ਆ, ਆਓ ਸਾਹਮਣੇ ਸਾਹਮਣੇ ਆ ਕੇ ਗੱਲ ਕਰੋ। ਕਿ ਜਿੰਨਿਆਂ ਦੇ ਮੈਂ ਨਾਂ ਲਏ ਆ, ਜਿੰਦਾ, ਸੁੱਖਾ, ਬੱਬਰ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਗਜਿੰਦਰ ਸਿੰਘ, ਜਿੰਨੇ ਵੀ ਆ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਵੀ ਇਹ ਦੋਵਾਂ ਜਾਣਿਆਂ ਨੂੰ ਪਤਾ ਸੀ ਵੀ ਇਹ ਮਤਲਬ ਗੱਦਾਰ ਹੈ, ਤੇ ਹੋਰ ਕਿਸੇ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਸੀ। ਜਸਵੰਤ ਸਿੰਘ ਕਮਲ ਵੀ। ਔਰ ਹਾਂਜੀ
ਠੀਕ। ਅੱਛਾ, ਭਾਈ ਮਨਜੀਤ ਸਿੰਘ ਨੂੰ ਲੈ ਕੇ ਵੀ ਇਹ ਇੱਕ ਗੱਲ ਤੁਹਾਡੀ ਮੈਂ ਸੁਣੀ ਸੀ ਇੱਕ ਪੁਰਾਣੀ ਇੰਟਰਵਿਊ ਦੇ ਵਿੱਚ ਕਿ ਸਰਦਾਰ ਹਰਮਿੰਦਰ ਸਿੰਘ ਨੂੰ ਪਤਾ ਲੱਗ ਗਿਆ ਸੀ, ਕਹਿੰਦੇ ਕਿ ਇਹ ਕੋਈ ਪਲੈਨਿੰਗ ਚੱਲਦੀ ਪਈ ਆ ਬਾਹਰ ਜੇਲ੍ਹ ਦੇ ਬਾਹਰ। ਉਹ ਵੀ ਦੱਸਿਓ ਕਿ ਕੋਈ ਚਿੱਠੀਆਂ ਇੱਧਰ ਉੱਧਰ ਹੋ ਗਈਆਂ ਸੀਗੀਆਂ ਮੈਨੂੰ ਲੱਗਦਾ ਰੱਖੜੀ ਵਾਲੇ ਦਿਨ।
ਹਾਂਜੀ, ਇਸ ਤਰ੍ਹਾਂ ਜੀ ਕਤਲ ਦਾ ਮੁੱਢ ਬੰਨਣ ਵਾਲਾ ਭਾਈ ਮਨਜੀਤ ਸਿੰਘ ਆ।
ਅੱਛਾ।
ਇੱਕ ਹੁੰਦਾ ਨਾ ਜਿਹੜਾ ਜਿਹੜਾ ਪਲੈਨਿੰਗ, ਜਾਂ ਕਿਸੇ ਨੂੰ ਮੰਨ ਲਓ ਮੈਨੂੰ ਕੋਈ ਉਕਸਾ ਕੇ ਆਖੇ ਵੀ ਫਲਾਣੇ ਬੰਦੇ ਨੂੰ ਮਾਰਿਆ, ਬੜਾ ਮਾੜਾ ਹੀ ਹੈ ਜੀ, ਉਹ ਭਾਈ ਮਨਜੀਤ ਸਿੰਘ ਸੀ। ਇਹ ਸਾਰਾ ਹਰਮਿੰਦਰ ਸਿੰਘ ਦੇ ਵਿਰੁੱਧ ਜ਼ਹਿਰ ਕਰਨ ਉਗਲਣ ਵਾਲਾ, ਉਹਨਾਂ ਮਤਲਬ ਜਾਂ ਲਾਭ ਸਿੰਘ ਨੂੰ ਉਹਦੇ ਵਿਰੁੱਧ ਚੁੱਕਣ ਵਾਲਾ। ਅਸਲ ਗੱਲ ਇਹ ਆ ਕਿ ਭਾਈ ਮਨਜੀਤ ਸਿੰਘ ਫੈਡਰੇਸ਼ਨ ਦਾ ਮੈਂਬਰ ਤੱਕ ਵੀ ਨਹੀਂ ਸੀ, ਇਹ ਮੁਲਾਜ਼ਮ ਸੀ ਸ਼੍ਰੋਮਣੀ ਕਮੇਟੀ 'ਚ, ਤੇ ਇਹ ਧੋਖੇ ਨਾਲ ਬੇਈਮਾਨੀ ਇਹਦੇ 'ਚ ਸ਼ੁਰੂ ਤੋਂ ਹੀ ਸੀ। ਜਿਵੇਂ ਆ ਨਾ ਗੁਰੂ ਸਾਹਿਬਾਂ ਦੇ ਪ੍ਰਿਥੀ ਚੰਦ ਸੀ ਨਾ, ਇਸ ਤਰ੍ਹਾਂ ਹੀ ਕਿੱਥੇ ਸੰਤ ਕਰਤਾਰ ਸਿੰਘ ਤੇ ਭਾਈ ਅਮਰੀਕ ਸਿੰਘ, ਤੇ ਇਹ ਇੱਕ ਤਰ੍ਹਾਂ ਦਾ ਪਿਰਥੀ ਆ, ਉਹਨਾਂ ਦੇ ਘਰ ਜੰਮਿਆ। ਤੇ ਇਹ ਸ਼੍ਰੀਮਾਨ ਜੀ ਧੱਕੇ ਨਾਲ ਪ੍ਰਧਾਨ ਬਣ ਗਏ ਫੈਡਰੇਸ਼ਨ ਦੇ। ਚਲੋ ਹਰਮਿੰਦਰ ਸਿੰਘ ਸੰਧੂ ਤੋਂ ਇਲਾਵਾ ਸਾਰੇ ਵਿਰੋਧ ਸਨ, ਉਹਨੇ ਐਕਸੈਪਟ ਕੀਤਾ ਕਿ ਭਾਈ ਅਮਰੀਕ ਸਿੰਘ ਦਾ ਭਰਾ ਆ ਤੇ ਮੈਂ ਵਿਰੋਧ ਨਹੀਂ ਕਰਨਾ, ਉਹਨੇ ਉਹਨੂੰ ਐਕਸੈਪਟ ਕੀਤਾ। ਇਹਨੂੰ ਆਪਣਾ ਪਾਲਾ ਸਤਾਉਂਦਾ ਸੀ ਕਿ ਉਹ ਇੰਟੈਲੀਜੈਂਟ ਹੈ, ਮੈਨੂੰ ਏ ਬੀ ਸੀ ਫੈਡਰੇਸ਼ਨ ਦੀ ਪਤਾ ਨਹੀਂ, ਉਹਦੇ ਹੁੰਦਿਆਂ ਮੇਰੀ ਦਾਲ ਨਹੀਂ ਗਲਣੀ। ਜਦੋਂ ਸੰਗਰੂਰ ਜੇਲ੍ਹ ਤੋਂ ਇੱਕ ਮਹੀਨਾ ਪਹਿਲਾਂ ਭਾਈ ਮਨਜੀਤ ਸਿੰਘ ਰਿਹਾ ਹੁੰਦਾ, ਮਹੀਨੇ ਬਾਅਦ ਹਰਮਿੰਦਰ ਸਿੰਘ ਸੰਧੂ ਹੁੰਦਾ ਹੈ। ਭਾਈ ਜਦੋਂ ਰਿਹਾ ਹੁੰਦਾ ਤੇ ਫੋਨ ਕਰ ਕਰਕੇ ਕੋਈ ਪੰਜ ਸੱਤ ਗੱਡੀਆਂ ਸੱਦੀਆਂ ਸੀ। ਜਦੋਂ ਹਰਮਿੰਦਰ ਸਿੰਘ ਸੰਧੂ ਰਿਹਾ ਹੁੰਦਾ ਆ ਤੇ ਢਾਈ ਤਿੰਨ ਕਿਲੋਮੀਟਰ ਲੰਬਾ ਜਲੂਸ ਸੀ, ਇੰਨੀ ਸੰਗਤ, ਠਾਠਾ ਮਾਰਦਾ ਇਕੱਠ, ਦੀਵਾਰਾਂ ਕੰਧਾਂ ਤੋੜਤੀਆਂ ਸੀ ਸੰਗਰੂਰ ਜੇਲ੍ਹ ਦੀਆਂ ਲੋਕਾਂ ਨੇ। ਇਹ ਫਰਕ ਸੀ, ਇਹ ਵੇਖ ਕੇ ਮਰ ਗਏ ਸਨ। ਹੁਣ ਉਹ ਅੰਦਰ ਦੀ ਗੱਲ ਇਹ ਆ ਕਿ ਇਹ ਲਾਭ ਸਿੰਘ ਨੇ ਕਿਤੇ ਅਨੋਖ ਸਿੰਘ ਉੱਬੋ ਕੇ ਮਾਨਾ ਵਾਲਾ ਕਾਂਡ ਵਾਲਿਆਂ ਨੂੰ ਗਾਲ ਕੱਢਤੀ, ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ, ਉਹਨੇ ਭੈਣ ਦੀ ਗਾਲ ਕੱਢੀ। ਉੱਥੋਂ ਹਰਮਿੰਦਰ ਨੇ ਸਾਰਿਆਂ ਨੂੰ ਕਿਹਾ, ਇਹਨੂੰ ਲਾਭ ਸਿੰਘ ਨੂੰ ਮਾਫੀ ਮੰਗਣ ਲਈ ਕਿਹਾ, ਇਹ ਅੜ ਗਿਆ, ਇਹਨੇ ਆਪਣੀ ਤੋਹੀਨ ਸਮਝੀ ਤੇ ਉਹਨਾਂ ਨੇ ਬਾਈਕਾਟ ਕਰਤਾ। ਬਾਈਕਾਟ ਕਰਤਾ ਤੇ ਉਦੋਂ ਉਹਨੂੰ ਮੌਕਾ ਮਿਲ ਗਿਆ ਭਾਈ ਮਨਜੀਤ ਸਿੰਘ ਨੂੰ ਤੂਲ ਦੇਣ ਦਾ, ਉਹਨੂੰ ਚੁੱਕਣਾ ਸ਼ੁਰੂ ਕਰਤਾ। ਉਹਦੇ ਅੰਦਰ ਜ਼ਹਿਰ ਇੰਨਾ ਕੁ ਭਰ ਦਿੱਤਾ ਗਿਆ ਕਿ ਜਦੋਂ ਉਹ ਭਾਈ ਲਾਭ ਸਿੰਘ ਬਾਹਰ ਆਉਂਦਾ ਆ, ਭਾਈ ਮਨਵੀਰ ਸਿੰਘ ਝੇੜੂ ਉਹਨਾਂ ਨੂੰ ਛਡਾਉਂਦਾ ਉਹਨੂੰ ਤੇ ਗੁਰਿੰਦਰ ਭੋਲੇ ਨੂੰ, ਜਦੋਂ ਉਹ ਬਾਹਰ ਆਉਂਦਾ ਆ ਤੇ ਜਦੋਂ ਉਹਦੀ ਡੈਥ ਹੁੰਦੀ ਆ, ਇਹ ਪੰਜ ਵਾਰ ਨੂੰ ਸੁਨੇਹਾ ਭੇਜਦੇ ਆ ਕਿ ਅੰਦਰ ਅੰਦਰ ਹਰਮਿੰਦਰ ਸਿੰਘ ਸੰਧੂ ਹੁਣਾਂ ਨੇ ਬਕਾਇਦਾ ਸੈਂਚੀਆਂ ਤੋਂ ਪਾਠ ਕਰਾਇਆ ਜਦੋਂ ਲਾਭ ਸਿੰਘ ਦੀ ਡੈਥ ਹੁੰਦੀ ਆ। ਇਹ ਅੰਦਰੋਂ ਸੁਨੇਹਾ ਭੇਜਦੇ ਆ ਪੰਜ ਵਾਰ ਨੂੰ ਵੀ ਇਹਨਾਂ ਨੇ ਲਾਭ ਸਿੰਘ ਦੀ ਡੈਥ ਤੇ ਲੱਡੂ ਵੰਡੇ ਆ। ਮਤਲਬ ਇਹ ਹਾਲ ਸੀ ਇਸ ਤਰ੍ਹਾਂ।
ਗੱਲ ਕਰਦੇ ਤੁਸੀਂ?
ਹਾਂਜੀ, ਭਾਈ ਮਨਜੀਤ ਸਿੰਘ ਦੀ ਕਰ ਰਿਹਾ ਜੀ। ਫਿਰ ਕਟਿੰਗ ਹੈ ਮੇਰੇ ਕੋਲ ਅਖਬਾਰ ਦੀ, ਜਿਹਦੇ ਚ ਪੰਜ ਵਾਰ ਕਹਿੰਦਾ ਕਿ ਅਸੀਂ ਭਾਈ ਮਨਜੀਤ ਸਿੰਘ ਨੂੰ ਪੰਦਰਾਂ ਦਿਨ ਪਹਿਲਾਂ ਦੱਸ ਦਿੱਤਾ ਸੀ ਕਿ ਅਸੀਂ ਹਰਮਿੰਦਰ ਸਿੰਘ ਸੰਧੂ ਨੂੰ ਕਤਲ ਕਰ ਰਹੇ ਹਾਂ ਕਰ ਰਹੇ ਹਾਂ। ਹੁਣ ਇਹ ਫੈਡਰੇਸ਼ਨ ਦਾ ਪ੍ਰਧਾਨ ਹੋਵੇ ਤੇ ਜਨਰਲ ਸਕੱਤਰ ਹੈ, ਸਾਥੀ ਆ, ਤੇ ਉਹਨੂੰ ਦੱਸਿਆ ਹੀ ਨਾ ਇਹ ਕਿ ਤੇਰੇ ਨਾਲ ਆਹ ਭਾਣਾ ਵਰਤਣ ਵਾਲਾ। ਜਦੋਂ ਹਰਮਿੰਦਰ ਸਿੰਘ ਸੰਧੂ ਦਾ ਕਤਲ ਹੋ ਜਾਂਦਾ ਹੈ, ਉਹਨੂੰ ਬਾਬਾ ਠਾਕਰ ਸਿੰਘ ਜੀ ਨੇ ਗੱਡੀ ਦਿੱਤੀ ਹੋਈ ਸੀ, ਮੈਂ ਮਹਿਤੇ ਗੱਡੀ ਵਾਪਸ ਕਰਨ ਗਿਆ ਆ, ਉੱਥੇ ਬਾਬਾ ਠਾਕਰ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਮੇਰੇ ਕੋਲ ਪੰਜ ਵਾਰ ਆਇਆ ਸੀ, ਉਹ ਕਹਿੰਦਾ ਸੀ ਤੁਸੀਂ ਸਾਨੂੰ ਹੀ ਦੋਸ਼ੀ ਬਣਾਈ ਜਾਂਦੇ ਜੇ। ਤੇ ਭਾਈ ਮਨਜੀਤ ਸਿੰਘ ਬਾਈ ਤਰੀਕ ਦੀ ਰਾਤ ਨੂੰ ਦੋ ਵਜੇ ਸਾਨੂੰ ਆ ਕੇ ਮਿਲਿਆ ਹੈ ਕਿ ਉਹਨੇ ਚੌਵੀ ਤਰੀਕ ਨੂੰ ਛੱਬੀ ਜਨਵਰੀ ਨੂੰ ਅੰਡਰਗਰਾਉਂਡ ਹੋ ਜਾਣਾ, ਫਿਰ ਲੱਭਣਾ ਨਹੀਂ, ਤੁਸੀਂ ਕੰਮ ਲੇਟ ਕਰੀ ਜਾਂਦੇ ਜੇ। ਇਹ ਪੰਜ ਵਾਰ ਦੀ ਗੱਲ ਸੀ ਬਾਬਾ ਠਾਕਰ ਸਿੰਘ ਨੂੰ, ਤੇ ਅਖਬਾਰ ਚੋਂ ਖੁਦ ਮੰਨਦਾ ਕਿ ਮੈਂ ਪੰਦਰਾਂ ਦਿਨ ਪਹਿਲਾਂ ਭਾਈ ਮਨਜੀਤ ਸਿੰਘ ਨੂੰ ਦੱਸ ਦਿੱਤਾ ਸੀ। ਇਸ ਕਰਕੇ ਕੋਈ ਓਹਲਾ ਛੱਪਾ ਨਹੀਂ ਕੋਈ ਰਹਿ ਜਾਂਦਾ ਕਿ ਭਾਈ ਮਨਜੀਤ ਸਿੰਘ ਦਾ ਹੱਥ ਨਹੀਂ ਸੀ, ਬਿਲਕੁਲ ਇਹਦਾ ਹੱਥ ਸੀ, ਮਰਵਾਉਣ ਵਾਲਾ ਹੀ ਭਾਈ ਮਨਜੀਤ ਸਿੰਘ ਹੈ।
ਪਰ ਇੱਧਰ ਇਹ ਵੀ ਗੱਲ ਸੀ ਨਾ ਕਿ ਸਰਦਾਰ ਹਰਮਿੰਦਰ ਸਿੰਘ ਨੂੰ ਇਹ ਪਤਾ ਲੱਗ ਗਿਆ ਸੀ।
ਹਾਂ, ਮੈਂ ਤੇ ਉਹ ਰੱਖੜ ਤੁਸੀਂ ਤੁਸੀਂ ਰੱਖੜੀ ਰੱਖ ਰੱਖੜੀ ਦੀ ਗੱਲ ਕੀਤੀ ਸੀ।
ਬਿਲਕੁਲ, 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 ਬਿਲਕੁਲ।
ਇਹ ਭਾਈ ਮਨਜੀਤ ਸਿੰਘ ਦੀ ਸਿੰਘਣੀ ਰੱਖੜੀ ਤੇ ਗਈ ਸੀ ਜੋ ਮੁਲਾਕਾਤ ਕਰਨ। ਚਿੱਠੀਆਂ ਦੋ, ਇੱਕ ਭਾਈ ਮਨਜੀਤ ਸਿੰਘ ਨੂੰ ਲਿਖੀ ਸੀ, ਇੱਕ ਹਰਮਿੰਦਰ ਸਿੰਘ ਸੰਧੂ ਨੂੰ।
ਠੀਕ ਹੈ। ਹੂੰ, ਠੀਕ ਹੈ।
ਗਲਤੀ ਨਾਲ ਉਲਟ ਪੁਲਟ ਪੈ ਗਈਆਂ, ਜਿਹੜੀ ਭਾਈ ਮਨਜੀਤ ਸਿੰਘ ਨੂੰ ਲਿਖੀ ਸੀ ਉਹ ਹਰਮਿੰਦਰ ਸਿੰਘ ਸੰਧੂ ਦੇ ਲਿਫਾਫੇ ਚਲੇ ਗਈ, ਜਿਹਦੇ ਵਿੱਚ ਇਹ ਲਿਖਿਆ ਸੀ ਕਿ ਸਾਡੀ ਲਾਭ ਸਿੰਘ ਨਾਲ ਗੱਲ ਹੋ ਗਈ ਆ ਤੇ ਹਰਮਿੰਦਰ ਨੂੰ ਬਾਹਰ ਆਉਂਦਿਆਂ ਹੀ ਅਸੀਂ ਗੱਡੀ ਚੜਾ ਦੇਣਾ ਆ।
ਹੂੰ। ਹੂੰ।
ਉਹ ਚਿੱਠੀ ਹਰਮਿੰਦਰ ਨੇ ਖੁਦ ਪੜ੍ਹੀ, ਸਾਨੂੰ ਮੁਲਾਕਾਤ ਕਰਨ ਤੇ ਗਿਆ ਨੂੰ ਵੀ ਦੱਸੀ, ਜੇਲ੍ਹ 'ਚ ਵੀ ਪੜ੍ਹਾਈ ਹੋਰਨਾਂ ਨੂੰ।
ਹੂੰ।
ਔਰ ਇਹ ਚਿੱਠੀ ਬਾਹਰ ਭੇਜਣੀ ਸੀ ਤਜਿੰਦਰਪਾਲ ਸਿੰਘ ਟਿੰਮੇ ਦੇ ਘਰ ਰਾਜਸਥਾਨ, ਪਰ ਉਹ ਕਿਤੇ ਨਾ ਕਿਤੇ ਪਤਾ ਨਹੀਂ ਇਹਨਾਂ ਮੈਨੇਜ ਕਰ ਲਈ ਜਾਂ ਉੱਥੇ ਪਹੁੰਚ ਨਹੀਂ ਸਕੀ।
ਹੂੰ। ਹੂੰ।
ਇਹ ਇੱਕ ਬੜਾ ਵੱਡਾ ਸਬੂਤ ਸੀ।
ਹੂੰ। ਅੱਛਾ, ਤੁਹਾਨੂੰ ਤੁਹਾਨੂੰ ਵੀ ਇਹ ਪਤਾ ਲੱਗ ਗਿਆ ਸੀਗਾ ਕਿ ਇਹ ਅੰਦਰ ਖਾਤੇ ਚੱਲਦੀ ਪਈ ਹੈ ਗੱਲਬਾਤ, ਮਤਲਬ ਉਹਨਾਂ ਨੇ ਦੱਸਤਾ ਸੀ ਤੁਹਾਨੂੰ ਵੀ?
ਕਦੋਂ? ਮਰਨ ਤੋਂ ਪਹਿਲਾਂ?
ਜਦੋਂ ਤੁਹਾਡੇ ਨਾਲ ਮੁਲਾਕਾਤ ਹੋਈ ਹਰਮਿੰਦਰ ਸਿੰਘ ਦੀ? ਹਾਂਜੀ, ਨਹੀਂ ਜਦੋਂ ਉਹਨਾਂ ਨੇ ਚਿੱਠੀ ਪੜ੍ਹ ਲਈ, ਤੁਹਾਡੇ ਨਾਲ ਮੁਲਾਕਾਤ ਮੁੜ ਕੇ ਹੋਈ, ਉਹਨਾਂ ਨੇ ਤੁਹਾਨੂੰ ਦੱਸ ਦਿੱਤਾ ਸੀ ਕਿ ਆਹ ਪਲਾਨ ਚੱਲਦਾ ਪਿਆ?
ਨਹੀਂ, ਆਹੋ, ਹਾਂ ਹਾਂ ਬਿਲਕੁਲ, ਹਰਮਿੰਦਰ ਸਿੰਘ ਸੰਧੂ ਨੇ ਖੁਦ ਹੀ ਮੈਨੂੰ ਦੱਸਿਆ ਕਿ ਆਹ ਆਹ ਚਿੱਠੀ, ਆਹ ਕਰਤੂਤ ਹੈ ਇਹਨਾਂ ਦੀ,
ਹੂੰ।
ਉਹਨੇ ਖੁਦ ਦੱਸਿਆ।
ਅੱਛਾ, ਉਸ ਤੋਂ ਬਾਅਦ ਹੁਣ ਸੰਧੂ ਸਾਹਿਬ ਦੇਖੋ, ਇੱਕ ਜ਼ਾਹਿਰ ਗੱਲ ਹੈ, ਜਦੋਂ ਇਹ ਇਦਾਂ ਦੀ ਗੱਲ ਕਲੀਅਰ ਹੋਵੇ ਕਿ ਭਾਈ ਇਦਾਂ ਦਾ ਪ੍ਰੋਗਰਾਮ ਬਣਦਾ ਪਿਆ ਤੇ ਪਰਿਵਾਰਕ ਪੱਧਰ ਦੇ ਉੱਤੇ ਵੀ ਇੱਕ ਕੋਈ ਮਤਲਬ ਵਸੀਲਾ ਕੱਢਿਆ ਜਾਂਦਾ, ਕੀ ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਘੱਟੋ ਘੱਟ ਆਪਾਂ ਇਹਨਾਂ ਨੂੰ ਬਚਾ ਸਕੀਏ ਜਾਂ ਕੋਈ ਹੀਲਾ ਕੱਢੀਏ ਕੋਈ ਐਂ ਦਾ ਵਿੱਚ ਵਾਲਾ?
ਨਹੀਂ, ਕੋਈ ਇਸ ਤਰ੍ਹਾਂ ਦਾ ਇਸ ਤਰ੍ਹਾਂ ਦੀ ਗੱਲ ਤੇ ਸਾਡੇ ਮਨ 'ਚ ਇਹ ਨਹੀਂ ਸੀ ਵੀ ਇਹਨੂੰ ਕੋਈ ਸੱਚੀ ਮੁੱਚੀ ਮਾਰ ਦੇਵੇਗਾ। ਉਹ ਖੁਦ ਵੀ ਇੱਕ ਆਪਣਾ ਬਾਈ ਤਰੀਕ ਨੂੰ ਸ਼ਾਇਦ ਤੇਈ ਨੂੰ ਡੈਥ, ਚੌਵੀ ਨੂੰ ਡੈਥ ਹੁੰਦੀ ਨਾ, ਬਾਈ ਨੂੰ ਤੇ ਹਰਮਿੰਦਰ ਸਿੰਘ ਖਾਲਸਾ ਸੀਨੀਅਰ ਮੀਤ ਪ੍ਰਧਾਨ ਸੀ ਫੈਡਰੇਸ਼ਨ ਦਾ ਬਠਿੰਡੇ ਤੋਂ, ਉਹਦੇ ਘਰ ਪਟਿਆਲੇ ਤੋਂ ਹਰਪਾਲ ਸਿੰਘ ਗੁਰਸੇਵ ਸਿੰਘ ਹਰਪਾਲ ਪੁਲ, ਉਹਦੇ ਨਾਲ ਬੱਬਰ ਖਾਲਸਾ ਦੇ ਸਿੰਘ ਆਏ।
ਹੂੰ। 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 ਹੂੰ।
ਉਹ ਹਰਮਿੰਦਰ ਸਿੰਘ ਸੰਧੂ ਨੂੰ ਕਹਿ ਕੇ ਗਏ ਆ ਵੀ ਥੋੜਾ ਚਿਰ ਆਸਾ ਪਾਸਾ ਕਰ ਲਓ, ਥੋੜਾ ਚਿਰ ਆਸਾ ਪਾਸਾ ਕਰ ਲਓ, ਬੰਦੇ ਤੁਹਾਡੇ ਮਗਰ ਲੱਗੇ ਆ।
ਹੂੰ। ਅੱਛਾ।
ਉਹ ਜਿਵੇਂ ਹੁੰਦਾ ਨਾ, ਉਹਦੀ ਆਈ ਸੀ ਤੇ ਉਹ ਇਸ ਗੱਲ ਨੂੰ ਉਹਨੇ ਸੀਰੀਅਸ ਲਿਆ ਹੀ ਨਹੀਂ ਸੀਰੀਅਸਲੀ।
ਅੱਛਾ। ਹੂੰ।
ਉਹਦੀ ਵਰਡਿੰਗ ਨੂੰ ਦੇਖ, ਮੈਨੂੰ ਮਾਰ ਕੇ ਖਾਲਿਸਤਾਨ ਬਣਦਾ ਤੇ ਬਣਾ ਲੈਣਾ, ਮਤਲਬ ਉਹ ਕੋਈ ਸਿਕਿਉਰਿਟੀ ਵਾਲਾ ਨਾਲ ਨਹੀਂ ਰੱਖਿਆ ਇੱਥੇ।
ਹੂੰ। ਅੱਛਾ।
ਇਸ ਗੱਲ 'ਚ ਆ ਕੇ ਉਹ ਮਾਰ ਖਾ ਗਿਆ।
ਹੂੰ।
ਤੇ ਸਾਡੇ ਤੇ ਦਿਮਾਗ 'ਚ ਇੰਨੀ ਗੱਲ ਹੈ ਹੀ ਨਹੀਂ ਸੀ ਵੀ ਇਹਨੂੰ ਆਪਣੇ ਹੀ ਮਾਰ ਦੇਣਗੇ।
ਹੂੰ।
ਵੀ ਜਿਹੜਾ ਗੱਲ ਇਹ ਆ ਨਾ, ਹੁਣ ਤੁਸੀਂ ਆਪ ਕਹਿੰਦੇ ਸਰਕਾਰੀ, ਜੇ ਉਹ ਬੰਦਾ ਜਿਹੜੇ ਸਰਕਾਰੀ ਹੁੰਦੇ ਆ ਨਾ, ਉਹ ਚਾਤਰ ਤੇ ਸ਼ਾਤਰ ਹੁੰਦੇ ਆ, ਉਹ ਸਾਰੇ ਆਪਣੇ ਇੰਤਜ਼ਾਮ ਕਰਦੇ ਆ।
ਹੂੰ। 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 ਹੂੰ।
ਉਹ ਤੇ ਅਖੀਰਲੇ ਦਿਨ ਤੱਕ ਜਿਹੜਾ ਮਰਜ਼ੀ ਘਰ ਚ ਆਵੇ, ਜਿਵੇਂ ਇਹ ਵੀ ਮਿਲਣ ਆਏ ਸਨ, ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਜਾਵੇ, ਜਿਹੜਾ ਜਿੱਥੇ ਮਰਜ਼ੀ ਮਿਲੇ, ਕਦੀ ਉਹਨੇ ਕੋਈ ਉਸ ਤਰ੍ਹਾਂ ਦੀ ਸਿਕਿਉਰਿਟੀ ਨਹੀਂ ਸੀ ਰੱਖੀ।
ਹੂੰ। ਹੂੰ, ਹੂੰ। ਹੂੰ।
ਜੇ ਉਹਦੇ ਮਨ 'ਚ ਪਾਪ ਹੋਵੇ, ਉਹ ਗਦਾਰੀ ਕਰਦੇ, ਉਹ ਤੇ ਗਦਾਰ ਦੇ ਪਹਿਲਾਂ ਆਪਣੇ ਇੰਤਜ਼ਾਮ ਕਰਦੇ ਨੇ।
ਹੂੰ। ਹੂੰ। ਹੂੰ, ਠੀਕ ਹੈ।
ਹਾਂਜੀ, ਤੋ ਮਿਲਣ ਆ ਗਏ ਤੋਂ
ਅੱਛਾ, ਅ, ਇਹਦੇ ਵਿੱਚ ਮੈਂ ਆ ਵੀ ਮੈਨੂੰ ਆਹ ਵੀ ਦੱਸਿਓ ਕਿ ਪੰਜਵੜ, ਜਿਹੜਾ ਪੰਜਵੜ ਦਾ ਇੱਥੇ ਐਪੀਸੋਡ ਕਿੱਥੇ ਸ਼ੁਰੂ ਹੁੰਦਾ ਫਿਰ, ਜਦੋਂ ਅ, ਭਾਈ ਹਰਮਿੰਦਰ ਸਿੰਘ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਜਾਂ ਉਹਨਾਂ ਨੂੰ ਗੱਡੀ 'ਚ, ਮਤਲਬ ਉਹਨਾਂ ਦੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ?
ਹਾਂਜੀ, ਇਹ ਇਹ ਜੀ ਇਸ ਹਰਮਿੰਦਰ
ਉਹਦੇ ਵਿੱਚ ਪੰਜਵੜ ਪੰਜਵੜ ਵਾਲਾ ਐਪੀਸੋਡ ਦੱਸੋ ਮੈਨੂੰ।
ਪੰਜਵੜ ਵਾਲਾ ਐਪੀਸੋਡ ਕਿਵੇਂ? ਪੰਜਵੜ ਪੰਜਵੜ ਖੁਦ ਕਹਿੰਦਾ ਮੈਂ ਆਪ ਕੀਤਾ ਹੈ, ਉਹ ਤੇ ਆਪ ਮੰਨਦਾ ਨਾ ਮੈਂ ਆਪ ਕੀਤਾ ਆ।
ਪੰਜਵੜ। ਜੀ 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 ਬਿਲਕੁਲ ਬਿਲਕੁਲ।
ਅਖਬਾਰਾਂ 'ਚ ਸਟੇਟਮੈਂਟ ਹੈ ਉਹਦੀ ਵੀ ਮੈਂ ਮਾਰਿਆ ਹੈ।
ਜੀ ਜੀ ਜੀ।
ਹਾਂਜੀ, ਤੇ ਬਿੱਟੂ ਨੇ ਜ਼ਿੰਮੇਵਾਰੀ।
ਅੱਛਾ ਸੰਧੂ ਸਾਹਿਬ, ਹੁਣ ਇੱਕ ਇੱਕ ਨਾਮ ਇੱਕ ਨਾਮ ਹੋਰ ਰਹਿੰਦਾ ਆ, ਮੈਂ ਲਾਭ ਸਿੰਘ ਬਾਰੇ ਪੁੱਛਣਾ ਚਾਹੁੰਦਾ, ਕਿਉਂਕਿ ਲਾਭ ਸਿੰਘ ਦਾ ਜ਼ਿਕਰ ਬਹੁਤ ਮਤਲਬ ਜਲਦੀ ਨਾਲ ਆਉਂਦਾ ਪਿਆ। ਲਾਭ ਸਿੰਘ ਕੌਣ ਸੀਗਾ, ਪੰਜਵੜ ਦੇ ਨਾਲ ਕੀ ਰਿਸ਼ਤਾ ਸੀ, ਔਰ ਖਾਸ ਕਰਕੇ ਹਰਮਿੰਦਰ ਸਿੰਘ ਨਾਲ ਤਾਂ ਕਹਿੰਦੇ ਬਾਅਦ ਵਿੱਚ ਵਿਗੜੀ, ਯਾਨੀ ਕਿ ਪਹਿਲਾਂ ਹਰਮਿੰਦਰ ਸਿੰਘ ਨਾਲ ਠੀਕ ਸੀਗਾ ਉਹਨਾਂ ਦਾ ਰਿਸ਼ਤਾ?
ਹਾਂਜੀ, ਪਹਿਲਾਂ ਇੱਥੋਂ ਤੱਕ ਠੀਕ ਸੀ। ਉਹ ਕਹਿੰਦਾ ਸੀ ਮੇਰੇ ਕੋਲ ਚਾਰ ਲੱਖ ਰੁਪਈਆ ਪਿਆ ਆ,
ਹੂੰ
ਜੇ ਆਪਾਂ ਹਰਮਿੰਦਰ ਸਿੰਘ ਸੰਧੂ ਨੂੰ ਕੱਢ ਸਕਦੇ ਹੋਈਏ ਜਦੋਂ ਕੈਂਪ 'ਚ ਸੀ, ਤੇ ਕਿਸੇ ਨੂੰ ਦੇ ਕੇ ਪੈਸੇ ਤੇ ਇਹਨੂੰ ਬਾਹਰ ਕੱਢ ਦਈਏ, ਕਿਉਂਕਿ ਸਾਡੇ ਕੋਲ ਮੂਵਮੈਂਟ ਲਈ ਇਹ ਹੀ ਬਚਿਆ।
ਹੂੰ
ਇੱਥੋਂ ਤੱਕ ਇਹਦਾ ਉਪਾਸ਼ਕ ਸੀ ਲਾਭ ਸਿੰਘ।
ਅੱਛਾ,
ਉਹ ਤੇ ਫਿਰ ਜੇਲ੍ਹ 'ਚ ਜਾ ਕੇ ਮੈਂ ਤੁਹਾਨੂੰ ਦੱਸੀ ਸਾਰੀ ਕਹਾਣੀ ਚੱਲੀ ਆ।
ਠੀਕ ਹੈ। ਹਾਂਜੀ, ਬਿਲਕੁਲ ਬਿਲਕੁਲ। ਹੂੰ ਠੀਕ।
ਤੇ ਉਸ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਲਾਭ ਸਿੰਘ ਗੁਰਿੰਦਰ ਸਿੰਘ ਭੋਲੇ ਨੂੰ ਮਾਰਦਾ ਆ, ਜਿਹੜਾ ਕਿ ਹੀਰਾ ਬੰਦਾ ਸੀ, ਜਿਹਦੇ ਬਾਰੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਉਹਨਾਂ ਆਪਣਾ ਭਾਈ ਰਣਜੀਤ ਸਿੰਘ ਨੂੰ ਮੈਂ ਸੋਨੇ ਨਾਲ ਤੋਲਣਾ, ਇਹਨੂੰ ਮੈਂ ਦਿਲ ਨਾਲ ਤੋਲਿਆ।
ਹਾਂ। ਜੀ।
ਮਤਲਬ ਇੰਨਾ ਉਹਦਾ ਰਿਗਾਰਡ ਕਰਦੇ ਸੀ।
ਹੂੰ
ਉਹ ਬਹੁਤ ਐਕਸ਼ਨ ਕਰਨ ਦੇ ਵਿੱਚ ਬਹੁਤ ਤੇਜ਼ ਸੀ ਔਰ ਉਹਨੇ ਬਹੁਤ ਐਕਸ਼ਨ ਕੀਤੇ।
ਹੂੰ ਹੂੰ
ਤੇ ਇਹ ਇਹਨੂੰ ਗੁਰਿੰਦਰ ਸਿੰਘ ਭੋਲੇ ਨੂੰ, ਲਾਭ ਸਿੰਘ ਨੂੰ ਤੇ ਇੱਕ ਸਵਰਨਜੀਤ ਸਿੰਘ ਦੀਨਪੁਰ ਤੇ ਬੋਦੂ, ਇਹਨਾਂ ਚਾਰਾਂ ਨੂੰ ਭਾਈ ਮਨਵੀਰ ਸਿੰਘ ਚਹੇੜੂ, ਜਿਹੜੇ ਕਿ ਪਹਿਲੇ ਜਨਰਲ ਸੀ ਖਾਲਿਸਤਾਨ ਕਮਾਂਡੋ ਫੋਰਸ ਦੇ, ਉਹਨਾਂ ਨੇ ਜਲੰਧਰੋਂ ਇਹਨਾਂ ਨੂੰ ਛਡਾਇਆ।
ਹੂੰ
ਤੇ ਪੰਜ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਇਕੱਠਿਆਂ ਨੂੰ, ਗੁਰਿੰਦਰ ਭੋਲਾ ਤੇ ਉਹ ਵੀ ਆਪਣਾ ਲਾਭ ਸਿੰਘ।
ਠੀਕ ਹੈ। ਹੂੰ
ਔਰ ਲਾਭ ਸਿੰਘ ਨੇ ਸ਼ੁਰੂਆਤ ਕੀਤੀ ਵੇਖੋ ਕਿੱਥੋਂ ਕਿ ਸੁਖਦੇਵ ਸਿੰਘ ਸਕੀਰਾ, ਮਤਲਬ ਜਿੰਨੇ ਵੀ ਹਰਮਿੰਦਰ ਸਿੰਘ ਦੇ ਨਾਲ ਸੁਹਿਰਦ ਸਨ ਨਾ, ਉਧਰ ਰੱਖਦੇ ਸਨ ਪ੍ਰੇਮ, ਉਹ ਚੁਣ ਚੁਣ ਕੇ ਮਾਰਨੇ ਸ਼ੁਰੂ ਕੀਤੇ ਇਹਨਾਂ।
ਹੂੰ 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 ਹੂੰ
ਪੰਜ ਅਪ੍ਰੈਲ ਨੂੰ ਬਾਹਰ ਆਉਂਦਾ ਹੈ ਲਾਭ ਸਿੰਘ, ਚਾਰ ਮਈ ਉੱਨੀ ਸੌ ਛਿਆਸੀ ਨੂੰ ਇਹ ਸੁਖਦੇਵ ਸਿੰਘ ਸਕੀਰਾ ਦਾ ਕਤਲ ਕਰਦਾ ਹੈ।
ਹੂੰ
ਫਿਰ ਨੌ ਅਗਸਤ ਉੱਨੀ ਸੌ ਛਿਆਸੀ ਨੂੰ ਮਨਵੀਰ ਸਿੰਘ ਚਹੇੜੂ ਗ੍ਰਿਫਤਾਰ ਹੋ ਜਾਂਦਾ ਹੈ।
ਠੀਕ ਹੈ।
ਤੇ ਉਦੋਂ ਸਵਰਨ ਸਿੰਘ ਘੋਟਨੇ ਨੇ ਬਕਾਇਦਾ ਸੁਨੇਹਾ ਭੇਜਿਆ ਕਿ ਮੈਂ ਮਨਵੀਰ ਸਿੰਘ ਨੂੰ ਛੱਡ ਦੇਣਾ, ਮੈਨੂੰ ਤੁਸੀਂ ਹਿੱਟ ਲਿਸਟ ਚੋਂ ਡਿਲੀਟ ਕਰ ਦਿਓ।
ਹੂੰ ਹੂੰ
ਪਰ ਇਹਦੇ ਮਨ 'ਚ ਸਾਹਿਬ ਲਾਭ ਸਿੰਘ ਦੇ ਮਨ 'ਚ ਪਾਪ ਸੀ ਕਿ ਉਹ ਬਾਹਰ ਆ ਗਿਆ ਤੇ ਜਰਨੈਲੀ ਫੇਰ ਉਹਨੇ ਸਾਂਭ ਲੈਣੀ ਆ, ਤੇ ਇਸ ਕਰਕੇ ਇਹਨੇ ਕੋਈ ਗੌਰ ਨਹੀਂ ਕੀਤੀ।
ਅੱਛਾ। ਹੂੰ
ਤੇ ਬਾਅਦ 'ਚ ਸਵਰਨ ਸਿੰਘ ਨੇ ਉਹ ਮਨਵੀਰ ਸਿੰਘ ਚਹੇੜੂ ਦਾ ਮੁਕਾਬਲਾ ਬਣਾ ਦਿੱਤਾ ਸੀ। ਔਰ ਇਹ ਉਹ ਸਤਾਰਾਂ ਸਤੰਬਰ ਨੂੰ, ਇਹ ਸਤਾਰਾਂ ਸਤੰਬਰ ਨੂੰ ਇੱਕ ਬਲਦੇਵ ਸਿੰਘ ਹੋਠੀਆਂ ਉਹ ਬਹਾਨੇ ਦੇ ਨਾਲ ਭੋਲੇ ਨੂੰ ਅੰਮ੍ਰਿਤਸਰ ਤੋਂ ਲੈ ਕੇ ਜਾਂਦਾ ਵੀ ਲਾਭ ਸਿੰਘ ਨੇ ਬੁਲਾਇਆ, ਆਪਾਂ ਬਹਿ ਕੇ ਨਾ ਮਾੜੀ ਮੋਟੀ ਜਿਹੜੀ ਕ੍ਰਿਤਨ ਆ ਉਹ ਦੂਰ ਕਰਨੀ ਆ।
ਠੀਕ ਹੈ। ਹੂੰ ਹੂੰ
ਉਹਦੇ ਕੋਲ ਪਿਸਟਲ ਸੀ, ਉਹ ਵੀ ਇੱਥੇ ਰਖਾਤਾ ਵੀ ਪਿਸਟਲ ਇੱਥੇ ਰੱਖ ਜਾ, ਆਪਾਂ ਬੱਸ ਤੇ ਜਾਣਾ ਹੈ ਤੇ ਕਿਤੇ ਰਸਤੇ 'ਚ ਕੋਈ ਚੈਕਿੰਗ ਹੋ ਜਾਂਦੀ ਹੈ, ਉਹ ਵੀ ਰਖਾਤਾ।
ਹੂੰ ਹੂੰ ਹੂੰ
ਤੇ ਉੱਥੇ ਜਦੋਂ ਗਿਆ, ਰਾਤ ਦੇ ਹਨੇਰੇ ਦੇ ਵਿੱਚ ਤੁਰੇ ਜਾਣ ਡਏ ਸਨ, ਮੈਂ ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਨੂੰ ਮਤਲਬ ਬਹਾਨੇ ਨਾਲ ਲੈ ਕੇ ਜਾ ਰਿਹਾ, ਤੇ ਮਗਰੋਂ ਵਾਰ ਕਰਕੇ ਤੇ ਭੋਲੇ ਨੂੰ ਮਾਰ ਦਿੱਤਾ।
ਹੂੰ ਹੂੰ
ਮਤਲਬ ਧੋਖੇ ਨਾਲ ਮਾਰਦੇ ਰਹੇ ਆ, ਮਗਰੋਂ ਵਾਰ ਕਰਕੇ।
ਠੀਕ।
ਸਾਡੇ ਸਿੱਖ ਇਤਿਹਾਸ ਦੇ ਵਿੱਚ ਕਿਤੇ ਦੱਸ ਦਿਓ, ਕੋਈ ਐਗਜ਼ਾਮਪਲ ਦੇ ਦਿਓ ਵੀ ਕਦੀ ਇਸ ਤਰ੍ਹਾਂ ਘਰ ਆ ਕੇ ਧੋਖੇ ਨਾਲ ਜਾਂ ਨਿਹੱਥੇ ਦੁਸ਼ਮਣ ਤੇ ਵੀ ਕਦੀ ਵਾਰ ਨਹੀਂ ਕੀਤਾ ਗਿਆ।
ਹੂੰ ਹੂੰ
ਬੰਦਾ ਤੇ ਛੱਡੋ, ਨਿਹੱਥੇ ਦੁਸ਼ਮਣ ਤੇ ਵੀ ਵਾਰ ਨਹੀਂ ਕੀਤਾ ਗਿਆ।
ਹੂੰ
ਤੇ ਫਿਰ ਲਾਭ ਸਿੰਘ ਨੇ ਸਰਬਜੀਤ ਸਿੰਘ ਰੋਪੜ ਉਸ ਵੇਲੇ ਕਨਵੀਨਰ ਸੀ ਆਪਣਾ ਫੈਡਰੇਸ਼ਨ ਦਾ, ਉਹਨੂੰ ਸਰਬਜੀਤ ਸਿੰਘ ਰੋਪੜ ਨੂੰ ਤੇ ਹਰਦੀਪ ਸਿੰਘ ਸੋਤੇ ਨੂੰ ਇਹ ਕਹਿ ਕੇ ਕਿ ਬਾਬਾ ਠਾਕਰ ਸਿੰਘ ਜੀ ਨੇ ਤੁਹਾਨੂੰ ਬੁਲਾਇਆ, ਤੇ ਸੱਦ ਕੇ ਤੇ ਉਹਨਾਂ ਨੂੰ ਟੁੱਕ ਟੁੱਕ ਕੇ ਹਰ ਸਰਬਜੀਤ ਸਿੰਘ ਰੋਪੜ ਨੂੰ ਟੁੱਕ ਟੁੱਕ ਕੇ ਮਾਰਿਆ, ਤਸੀਹੇ ਦੇ ਦੇ ਕੇ, ਕੰਨ ਲਾਏ ਦੋਏ ਪਹਿਲਾਂ, ਫਿਰ ਪੈਰ ਵੱਢੇ, ਇਸ ਤਰ੍ਹਾਂ ਕਰ ਕਰਕੇ ਤਸੀਹੇ ਦੇ ਕੇ ਇਹ ਜ਼ਾਲਮਪੁਣਾ ਕਰਦੇ ਰਹੇ ਨੇ ਇਹ ਲੋਕ।
ਹੂੰ। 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 ਹੂੰ।
ਮਤਲਬ ਸਰਕਾਰੀ ਕੌਮੀ ਹਥਿਆਰ ਕੌਮ ਲਈ ਵਰਤਣ ਵਾਲੇ ਤੇ ਆਪਣੇ ਜਾਤੀ ਹਿੱਤਾਂ ਲਈ ਵਰਤਦੇ ਰਹੇ ਆ।
ਹੂੰ। ਹੂੰ।
ਤੇ ਲਾਭ ਸਿੰਘ ਦੀ ਮਸ਼ੂਕ ਜਦੋਂ ਪੁਲਿਸ ਇਹਨੂੰ ਚਲੋ ਫੜਦੀ ਸੀ, ਉਹਨਾਂ ਨੇ ਉਹ ਕਿਤੇ ਮਸ਼ੂਕ ਉਹਨਾਂ ਦੇ ਪੁਲਿਸ ਦੇ ਕਾਬੂ ਆ ਗਈ ਤੇ ਉਹਨਾਂ ਨੇ ਉਹਨੂੰ ਪ੍ਰੈਸ਼ਰਾਈਜ਼ ਕੀਤਾ ਵੀ ਤੈਨੂੰ ਤਾਂ ਬਖਸ਼ਾਂਗੇ ਤੇ ਸਾਨੂੰ ਲਾਭ ਸਿੰਘ ਨੂੰ ਫੜਾ।
ਹੂੰ। ਹੂੰ।
ਫਿਰ ਉਹਨੇ ਲਾਭ ਸਿੰਘ ਨੂੰ ਆਪਣੇ ਕੋਲ ਸੱਦ ਕੇ ਹੁਸ਼ਿਆਰਪੁਰ ਦੇ ਲਾਗੇ ਤੇ ਕੋਈ ਦਵਾਈ, ਪਤਾ ਨਹੀਂ ਚੂਹਿਆਂ ਦੀ ਦਵਾਈ ਜਾਂ ਕੋਈ ਜਿਹੜੀ ਵੀ ਆ, ਉਹ ਦੁੱਧ 'ਚ ਦੇ ਕੇ ਤੇ ਉਹਨੂੰ ਮਾਰ ਦਿੱਤਾ ਸੀ, ਉਹ ਮਰ ਗਿਆ ਸੀ।
ਅੱਛਾ। ਹੂੰ।
ਮਤਲਬ ਉਹ ਸ਼ਹੀਦ ਉਂਝ ਮੁਕਾਬਲੇ 'ਚ ਨਹੀਂ ਹੋਇਆ, ਇਸ ਤਰ੍ਹਾਂ ਮਰਿਆ ਸੀ।
ਹੂੰ। ਹੂੰ, ਠੀਕ ਹੈ।
ਤੇ ਮਤਲਬ ਇਹ ਆ ਵੀ ਉਹ ਜੈਸੀ ਕਰਨੀ ਤੈਸੀ ਭਰਨੀ, ਜਿਵੇਂ ਇਹਨਾਂ ਧੋਖੇ ਨਾਲ ਮਾਰਿਆ ਹੋਇਆ ਤੇ ਉਸੇ ਨਾਲ ਧੋ- ਉਸੇ ਧੋਖੇ ਨਾਲ ਇਹ ਆਪ ਮਰਿਆ।
ਹੂੰ। ਹੂੰ, ਠੀਕ ਹੈ, ਬਿਲਕੁਲ।
ਫਿਰ ਇੱਕ ਇੱਕ ਗੱਲ ਮੈਂ ਮਾੜੀ ਜਿਹੀ ਇੱਕ ਗੱਲ ਮਾੜੀ ਜਿਹੀ ਤੁਹਾਡੇ ਇੱਕ ਗੱਲ ਮਾੜੀ ਜਿਹੀ ਤੁਹਾਡੇ ਧਿਆਨ 'ਚ ਲਿਆਉਣੀ ਆ।
ਅ, ਬਹੁਤ ਸ਼ੁਕਰੀਆ। ਬਿਲਕੁਲ, ਬਿਲਕੁਲ।
ਜਦੋਂ ਇਹ ਭੋਲੇ ਨੂੰ ਮਾਰਦਾ ਲਾਭ ਸਿੰਘ ਤੇ ਜਿੰਦੇ ਸੁੱਖੇ ਹੁਣਾਂ ਨੂੰ ਇੰਨਾ ਗੁੱਸਾ ਸੀ ਕਿ ਇਹ ਪਹਿਲਾਂ ਤੇ ਇਹਨੇ ਝੂਠ ਬੋਲਿਆ ਮੈਂ ਨਹੀਂ ਮਾਰਿਆ, ਜਦੋਂ ਪਤਾ ਲੱਗ ਗਿਆ ਆ ਤੇ ਉਦੋਂ ਕੁਲਦੀਪ ਸਿੰਘ ਮੁੱਛਲ ਤੇ ਜਰਨੈਲ ਸਿੰਘ ਹਵਾਰਾ ਲਾਭ ਸਿੰਘ ਨੂੰ ਮਾਰਨ ਲੱਗੇ ਸੀ ਕਿ ਅਸੀਂ ਨਹੀਂ ਛੱਡਣਾ ਇਹਨੂੰ, ਮਾਰਨਾ, ਇਹਨੇ ਕਿਉਂ ਭੋਲੇ ਨੂੰ ਮਾਰਿਆ, ਐਡਾ ਹੀਰਾ ਬੰਦਾ ਸੀ।
ਬਿਲਕੁਲ, ਬਿਲਕੁਲ ਬਾਈ। ਜੀ। ਹੂੰ। ਹੂੰ।
ਫਿਰ ਉੱਥੇ ਜਿੰਦੇ ਸੁੱਖੇ ਨੇ ਸਿਰਫ ਇਸ ਗੱਲ, ਉਹ ਬਹੁਤ ਸਿੰਸੀਅਰ ਸੀ ਆਪਣੇ ਨਿਸ਼ਾਨੇ ਲਈ, ਤੇ ਉਹਨਾਂ ਕਿਹਾ ਵੀ ਇਹ ਬੜੀ ਜੰਗ ਇਸ ਤਰ੍ਹਾਂ ਚੱਲ ਪੈਣੀ ਆ ਤੇ ਇਹਨੂੰ ਲਾਹਨਤਾਂ ਪਾ ਕੇ ਤੇ ਇੱਕ ਵਾਰੀ ਇਹਨੂੰ ਮਾਫੀ ਦੇ ਦਿਓ।
ਅੱਛਾ। ਹਾਂਜੀ।
ਫਿਰ ਇਹਨੇ ਮਾਫੀ ਮੰਗੀ ਕਿ ਅੱਜ ਤੋਂ ਮੈਂ ਬਾਅਦ ਕਦੀ ਇਹ ਗਲਤੀ ਨਹੀਂ ਕਰੂੰਗਾ ਜਿੰਦੇ ਸੁੱਖੇ ਹੋਣਾਂ ਦੇ ਕੋਲ।
ਹਾਂ।
ਉਹਨਾਂ ਨੇ ਬੜੀਆਂ ਲਾਹਨਤਾਂ ਪਾਈਆਂ ਸੀ।
ਅੱਛਾ।
ਇਹ ਇਹਨਾਂ ਦੀਆਂ ਕਰਤੂਤਾਂ ਸਨ ਦੋਨਾਂ ਦੀਆਂ। ਹੋਰ ਕਿਸੇ ਵੀ ਬੰਦੇ ਦੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੈਗੀ ਵੀ ਕਿਸੇ ਨੂੰ ਉਹਨਾਂ ਮਾਰਿਆ ਹੋਵੇ ਧੋਖੇ ਨਾਲ।
ਹੂੰ। ਹੂੰ, ਠੀਕ ਹੈ, ਬਿਲਕੁਲ। ਬਹੁਤ ਸ਼ੁਕਰੀਆ ਉਪਕਾਰ ਜੀ। ਔਰ ਇਸ ਕਨਵਰਸੇਸ਼ਨ ਨੂੰ ਲੈ ਕੇ ਇਹ ਨਾ ਮੰਨ ਲਿਆ ਜਾਵੇ ਕਿ ਇੱਥੇ ਸਮਾਪਤ ਹੁੰਦੀ ਹੈ, ਇਸ ਤੋਂ ਬਾਅਦ ਹੋਰ ਵੀ ਬਹੁਤ ਗੱਲਾਂ ਹੋਣੀਆਂ ਬਾਕੀ ਨੇ ਔਰ ਆਉਂਦੇ ਸਮੇਂ ਤੱਕ ਉਹ ਵੀ ਤੁਹਾਡੇ ਸਾਹਮਣੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਸ ਚੀਜ਼ ਨੂੰ ਲੈ ਕੇ ਇਸ ਚੀਜ਼ ਨੂੰ ਲੈ ਕੇ ਵੱਡਾ ਵਿਵਾਦ ਜੋ ਬਣਦਾ ਪਿਆ ਉਹਦਾ ਭਵਿੱਖ ਕੀ ਆ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi।